ਕਈਆਂ ਨੂੰ ਅਜੇ ਵੀ ਮਨ ਦੇ ਵਿੱਚ ਇਹ ਡਰ ਹੈ ਵੀ ਸਾਡਾ ਪਤਾ ਨਹੀਂ ਕੀ ਬਣਨਾ। ਪੂਰਨ ਭਰੋਸਾ ਅਜੇ 50% ਪੂਰਨ ਭਰੋਸਾ ਹੈ ਨਹੀਂ। ਉਹ ਸੋਚੀ ਜਾਂਦੇ ਵੀ ਪਤਾ ਨਹੀਂ ਸਾਡਾ ਕੀ ਬਣਨਾ। ਧਿਆਨ ਦੇਣਾ ਸਾਧ ਸੰਗਤ, ਮਹਾਰਾਜ ਦੀ ਬਾਣੀ ਜੋ ਮਹਾਰਾਜ ਆਪਾਂ ਪੜ੍ਹਿਆ ਨਹੀਂ, ਨਾ ਕਿਤਾਬ ਚੱਕੀ ਦੀ ਹੈ, ਜੋ ਮਹਾਰਾਜ ਬੁਲਾਉਂਦੇ ਉਹੀ ਬੋਲੀਦਾ। ਸਾਧ ਸੰਗਤ, ਜਿਹੜੇ ਮਹਾਰਾਜ ਨਾਲ ਜੁੜ ਗਏ ਨਾ, ਜਿਨ੍ਹਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ, ਜਿਨ੍ਹਾਂ ਨੇ ਮੂਲ ਮੰਤਰ ਦਾ ਜਾਪ ਜਪਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਜੁੜੇ ਨੇ, ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਪਾਲਕੀਆਂ ਆਉਣਗੀਆਂ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਚਿੰਤਾ ਨਾ ਕਰਿਓ। 6 ਮਹੀਨੇ ਰਾਮ ਰਾਮ ਜਪਿਆ ਗਨਕਾ ਨੇ, ਬਬਾਨ ਆ ਗਿਆ, ਸੱਪ ਨੇ ਡੰਗ ਮਾਰਿਆ, ਉਧਰ ਮੂੰਹ ਦੇ ਵਿੱਚ ਰਾਮ ਰਾਮ ਸੀ। 6 ਮਹੀਨੇ ਧਰੂ ਨੇ ਲਾਏ ਅਟਲ ਪਦਵੀ ਪਾਉਣ ਵਾਸਤੇ। 6 ਮਹੀਨੇ ਗਨਕਾ ਨੇ ਲਾਏ, 6 ਮਹੀਨੇ ਧਰੂ ਨੇ, 6 ਮਹੀਨੇ 'ਚ ਹੀ ਪਰਮ ਪਦਵੀ ਦੀ ਪ੍ਰਾਪਤੀ ਹੋ ਗਈ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਹੁਣ ਸੋਚੋ, ਜਿਨ੍ਹਾਂ ਨੇ 50-50 ਸਾਲ ਮਹਾਂਪੁਰਖਾਂ ਨਾਲ ਲਾਏ, ਉਹਨਾਂ ਨੂੰ ਕਿੱਡਾ ਕੁ ਫਲ ਮਿਲਣਾ। ਧਿਆਨ ਦੇਣਾ, ਜਿਨ੍ਹਾਂ ਨੇ 50-50 ਸਾਲ ਲਾਏ ਨੇ ਮਹਾਂਪੁਰਖਾਂ ਦੇ ਨਾਲ ਸੰਗਤ ਕੀਤੀ ਹੈ, ਇੰਨਾ ਸਮਾਂ ਹੋ ਗਿਆ, ਚਿੰਤਾ ਕਰਨ ਦੀ ਲੋੜ ਨਹੀਂ। ਸਾਧ ਸੰਗਤ, ਚਿੰਤਾ ਨਹੀਂ ਕਰਨੀ। ਮੂਲ ਮੰਤਰ ਦਾ ਜਾਪ ਕਰੋ, ਹਿਰਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਵਸਾਓ, ਅਖੀਰ ਦੇ ਸਮੇਂ ਪਾਲਕੀਆਂ ਆਉਣਗੀਆਂ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।